ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ। ਸ੍ਰੀ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ। ਮੈਂ ਜੀਪੀ ਸਾਹਿਬ ਦਾ ਮੰਚ ਵੱਲੋਂ, ਹਾਜ਼ਰੀਨ ਵੱਲੋਂ ਤੇ ਸਮੂਹ ਨਗਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹਨਾਂ ਦੇ ਨਾਲ ਮਹਾਨ ਸ਼ਖਸੀਅਤ ਹਲਕਾ ਵਿਧਾਇਕ ਸਾਹਿਬ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦੇ ਹਾਂ ਜੀ। ਸ਼ਖਸੀਅਤਾਂ ਪਹੁੰਚੀਆਂ ਨੇ, ਸਾਰੀਆਂ ਸ਼ਖਸੀਅਤਾਂ ਦਾ ਹਾਰਦਿਕ ਸਵਾਗਤ ਜੀ ਆਇਆਂ ਨੂੰ ਕਹਿੰਦੇ ਆ। ਸੋ ਮੈਨੂੰ ਹੁਣੇ ਹੀ ਦੱਸ ਰਹੇ ਸੀਗੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ, ਉਹ ਕਹਿੰਦੇ ਸਮਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਵੀ ਆਪਾਂ ਸੀਮਤ ਸਮੇਂ ਦੇ ਵਿੱਚ ਇਹ ਜਿਹੜੀ ਸਟੇਜ ਦੀ ਕਾਰਵਾਈ ਆ ਨਿਭਾਉਣੀ ਆ। ਮੈਂ ਸਰਦਾਰ ਗੁਰਿੰਦਰ ਸਿੰਘ ਪੰਚਾਇਤ ਮੈਂਬਰ, ਉਹਨਾਂ ਨੂੰ ਬੇਨਤੀ ਕਰਾਂ, ਗੁਰਿੰਦਰ ਸਿੰਘ ਪੰਚਾਇਤ ਮੈਂਬਰ।
ਸਭ ਨਾਲ ਫਤਿਹ ਦੀ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ MLA ਸਰਦਾਰ ਮਨਿੰਦਰ ਸਿੰਘ ਜੀ ਗਿਆਸਪੁਰਾ ਅਤੇ ਲੋਕ ਸਭਾ ਤੋਂ ਸਾਡੇ ਹਲਕਾ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਦਾ ਸਾਡੇ ਨਗਰ ਪਹੁੰਚਣ ਤੇ ਬਹੁਤ ਹੀ ਹਾਰਦਿਕ ਸਵਾਗਤ ਕਰਦਾ ਅਤੇ ਸਮੁੱਚੀ ਲੀਡਰਸ਼ਿਪ, ਜਿਹਦੇ ਵਿੱਚ ਸਰਦਾਰ ਲਵਜੋਤ ਸਿੰਘ ਜੀ ਜੱਗ ਚੇਅਰਮੈਨ ਸਾਹਿਬ, ਸੁਦਰਸ਼ਨ ਕੁਮਾਰ ਪੱਪੂ ਜੀ, ਬੂਟਾ ਸਿੰਘ ਜੀ ਗਿੱਲ ਰਾਣੋ ਚੇਅਰਮੈਨ ਸਾਹਿਬ, ਕਰਨ ਸਿਉੜਾ ਜੀ ਚੇਅਰਮੈਨ ਸਾਹਿਬ, ਪ੍ਰਧਾਨ ਜੀ ਗੁਰਪ੍ਰੀਤ ਸਿੰਘ ਘਣਗਸ ਜੀ, ਸੁਖਵੰਤ ਸਿੰਘ ਸੂਲੜਾ ਅਤੇ ਹੋਰ ਦਰਜਾ ਬਦਰਜਾ ਗਿੱਲ ਸਾਹਿਬ, ਪਰਮਾਲੀਪੁਰ ਸਾਹਿਬ ਅਤੇ ਜੇ ਮੈਂ ਕਿਸੇ ਦਾ ਨਾਮ ਲੈਣੋਂ ਰਹਿ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹਾਂ। ਤੇ ਹੁਣ ਮੈਂ ਬੇਨਤੀ ਕਰੂੰਗਾ।
ਇਸ ਨਗਰ ਦੇ ਸਾਡੇ ਸਿਰਕੱਢ ਆਗੂ ਜਿਨ੍ਹਾਂ ਨੇ ਅੱਜ ਇਕੱਠ ਕੀਤਾ, ਗੁਰਿੰਦਰ ਸਿੰਘ ਜੀ ਤੇ ਸਾਰੀ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। MP ਸਾਹਿਬ, ਮੈਂ ਦੱਸਣਾ ਚਾਹੁੰਦਾ, ਇਸ ਪਵਿੱਤਰ ਇਤਿਹਾਸਕ ਨਗਰ ਦੇ ਵਿੱਚ ਅੱਜ ਆਪ ਜੀ ਆਏ ਹੋ। ਇਹ ਬੜੀ ਭਾਗਾਂ ਵਾਲੀ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ। ਇੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ਾਮਲ ਹੈ। ਔਰ ਇਕੱਲੇ ਘਡਾਣੀ ਨਗਰ 'ਚ ਹੀ ਨਹੀਂ, ਸਮੁੱਚੇ ਪੈਲ ਹਲਕੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਹਲਕੇ ਦੇ ਵਿੱਚ ਉਹਨਾਂ ਨੇ ਬਹੁਤ ਲੰਬਾ ਸਮਾਂ ਗੁਜ਼ਾਰਿਆ। ਗੁਰੂ ਸਾਹਿਬ ਨੇ ਸਾਡੇ ਇਸ ਹਲਕੇ ਦੇ ਵਿੱਚ ਲੋਕਾਂ ਨੂੰ ਸਿੱਖੀ ਦੇ ਨਾਲ ਜੋੜਿਆ ਔਰ ਇੰਨਾ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਿਹੜਾ ਦੀਵਾਲੀ ਦਾ ਪਵਿੱਤਰ ਦਿਹਾੜਾ ਮਨਾਇਆ ਜਾਂਦਾ, ਉਹਦਾ ਜਿਹੜਾ ਇਤਿਹਾਸ ਅਸੀਂ ਸਿੱਖ ਕੌਮ ਦੇ ਨਾਲ ਕਹਿੰਦੇ ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ 52 ਰਾਜਿਆਂ ਨੂੰ ਕਿਲ੍ਹੇ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਸੀ ਤੇ ਉਹਨਾਂ ਨੇ 52 ਕਲੀਆਂ ਵਾਲਾ ਚੋਲਾ ਪਾ ਕੇ ਉਹਨਾਂ 52 ਰਾਜਿਆਂ ਨੂੰ ਕੈਦ ਦੇ ਵਿੱਚੋਂ ਰਿਹਾਅ ਕਰਾਇਆ ਸੀ। MP ਸਾਹਿਬ, ਉਹ ਜਿਹੜਾ 52 ਕਲੀਆਂ ਵਾਲਾ ਚੋਲਾ, ਉਹ ਸਾਡੇ ਇਸ ਪਵਿੱਤਰ ਨਗਰ ਦੇ ਵਿੱਚ, ਘੁਡਾਣੀ ਨਗਰ ਦੇ ਵਿੱਚ ਸੁਸ਼ੋਭਿਤ ਹੈ, ਅੱਜ ਵੀ ਸੁਸ਼ੋਭਿਤ ਹੈ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜਿਹੜਾ ਬੰਦਾ ਇੱਥੇ ਆ ਕੇ ਜੋ ਵੀ ਮਨ ਦੀ ਆਪਣੀ ਮੁਰਾਦ ਹੈ, ਉਹ ਮੰਗਦਾ ਹੈ, ਗੁਰੂ ਸਾਹਿਬ। ਸੋ ਅੱਜ ਤੁਸੀਂ ਇਸ ਪਵਿੱਤਰ ਨਗਰ ਦੇ ਵਿੱਚ ਆਏ ਹੋ। ਮੈਂ ਸਮੁੱਚੇ ਨਗਰ ਵੱਲੋਂ, ਕਿਉਂਕਿ ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ, ਤੁਹਾਡਾ ਸਮੁੱਚੇ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਹੇ ਪ੍ਰਮਾਤਮਾ, ਉਹਨਾਂ ਨੇ ਜਾਣਬੁੱਝ ਕੇ ਬੰਦ ਕੀਤੀ ਹੋਈ ਹੈ, ਕਿਉਂਕਿ ਸਾਡੇ ਪੰਜਾਬ ਦੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਔਰ ਸਾਡੇ ਜਿਹੜੇ ਗਰੀਬ ਲੋਕ ਨੇ, ਉਹ ਸ਼ਾਇਦ ਸੋਚਦੇ ਨੇ ਕਿ ਜਿਹੜਾ ਇਹ MLA ਹੈ, ਸਾਡਾ ਕੰਮ ਨਹੀਂ ਕਰਦਾ, ਇਹ ਐਂ ਨਹੀਂ ਕਰਦਾ। ਪਰ ਅਸਲ ਦੇ ਵਿੱਚ ਉਹ ਸਾਰਾ ਸ਼ੀਸ਼ਾ ਉਸ ਵਿਧਾਨ ਸਭਾ ਦੀ ਦਹਿਲੀਜ਼ ਤੇ ਖੜ ਕੇ ਮੈਂ ਉਹ ਗੱਲ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਤੁਸੀਂ ਵੀ ਸਾਰੇ ਉੱਥੇ ਸੁਣ ਸਕਦੇ ਹੋ ਕਿ ਉੱਥੇ ਇਹ ਗੱਲ ਸਾਫ਼ ਤੇ ਸਪਸ਼ਟ ਆ, ਜਿਹੜੀ ਕੇਂਦਰ ਸਰਕਾਰ ਆ, ਉਹ ਪੈਰ ਪੈਰ ਤੇ ਧੱਕਾ ਕਰ ਰਹੀ ਆ। ਸੋ ਅੱਜ ਜ਼ਰੂਰਤ ਹੈ ਕੇਂਦਰ ਸਰਕਾਰ ਦਾ, ਹਲਕੇ ਦੇ ਵਿੱਚੋਂ ਤੁਹਾਨੂੰ ਸਭ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਵਾਂਗੇ, ਕਿਉਂਕਿ ਪਿਛਲੇ 2 ਸਾਲਾਂ ਤੋਂ ਅਸੀਂ ਹਲਕੇ ਦੇ ਵਿੱਚ ਲਗਾਤਾਰ ਮਿਹਨਤ ਕਰ ਰਹੇ ਹਾਂ। ਨਗਰ ਵਾਸੀਆਂ ਵੱਲੋਂ ਜੋ ਵੀ ਮੰਗ ਇਹਨਾਂ ਵੱਲੋਂ ਮੰਗੀ ਜਾਂਦੀ ਹੈ, ਉਹ ਮੰਗ ਨੂੰ ਪੂਰਾ ਕਰਨ ਦੇ ਲਈ ਹਮੇਸ਼ਾ ਮੈਂ ਤਤਪਰ ਰਹਿਣਾ। ਚਾਹੇ ਤੁਸੀਂ ਦੇਖ ਲਓ, ਜਿੰਨੀਆਂ ਵੀ ਹਲਕੇ ਦੀਆਂ ਸੜਕਾਂ ਸੀ, ਉਹ ਸੜਕਾਂ ਸਹੀ ਕੀਤੀਆਂ। ਗੁਰੂ ਸਾਹਿਬ ਦੇ ਗੁਰੂ ਘਰ ਨੂੰ ਆਉਣ ਵਾਲੀ ਜਿਹੜੀ ਸੜਕ ਸੀ, ਪਿਛਲੇ 15-20 ਸਾਲਾਂ ਤੋਂ ਜਿਹਦੀ ਕੋਈ ਬਾਤ ਨਹੀਂ ਸੀ ਪੁੱਛ ਰਿਹਾ, ਕਿਉਂਕਿ ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ, ਕੋਈ ਹੰਕਾਰ ਵਸ ਨਹੀਂ, ਇੱਕ ਸੇਵਾਦਾਰ ਹੋਣ ਦੇ ਨਾਤੇ ਉਹ ਨਗਰ ਦੇ ਜਿਹੜੇ ਕੰਮ ਨੇ, ਕਿਉਂਕਿ ਉਹ ਮੇਰੀ ਡਿਊਟੀ ਆ। ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ ਤੇ ਮੇਰੀ ਡਿਊਟੀ ਵੀ ਆ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਲੋਕਾਂ ਦੇ ਕੰਮ ਕਰਾਂ। ਸੋ ਮੈਂ ਤੁਹਾਨੂੰ ਇਸ ਗੱਲ ਦਾ ਨਗਰ ਵੱਲੋਂ ਆਪਣੇ ਤੌਰ ਤੇ ਵਿਸ਼ਵਾਸ ਦਿਵਾਉਣਾ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਹਾਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਫਿਰ ਤੁਹਾਡੇ ਤੋਂ ਵੀ ਵਿਸ਼ਵਾਸ ਲੈਂਦੇ ਆ ਕਿ ਜਦੋਂ ਤੁਸੀਂ MP ਬਣੋਗੇ ਤਾਂ ਸਭ ਤੋਂ ਵੱਧ ਗ੍ਰਾਂਟ ਜਿਹੜੀ ਆ ਸਾਡੇ ਪੈਲ ਹਲਕੇ ਨੂੰ ਦਓਗੇ। ਸੋ ਇੱਕ ਵਾਰੀ ਨਾਅਰਾ ਲਾ ਦਿਓ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸਾਡੇ ਬੂਟਾ ਸਿੰਘ ਜੀ ਤੇ ਸਾਡੇ ਕਰਨ ਜੀ ਜਿਹੜੇ ਪ੍ਰਧਾਨ ਨੇ, ਗਿੰਦੀ ਜੀ, ਸਾਡੇ ਕਰਦਾ, ਕਿਉਂਕਿ ਘੁਡਾਣੀ ਪਿੰਡ ਬੜੀ ਪਵਿੱਤਰ ਧਰਤੀ ਹੈ। ਇੱਥੇ ਗੁਰੂ ਪੀਰ ਪੈਗੰਬਰਾਂ ਨੇ ਚਰਨ ਛੋਹ ਪ੍ਰਾਪਤ ਧਰਤੀ। ਸਹੀ ਮਾਇਨੇ ਪਿੰਡ ਮੈਂ MLA ਸਾਹਿਬ ਇੱਥੇ ਹਮੇਸ਼ਾ ਆਉਂਦਾ ਰਿਹਾ, ਘੱਟੋ ਘੱਟ ਮੇਰਾ 10ਵਾਂ ਗੇੜਾ ਘੁਡਾਣੀ ਹੈ। ਇਹ ਬੋਪਾ ਰਾਏ, ਸਾਡੇ ਭਰਾ ਹਰਸਿਮਰਨ ਬੋਪਾ ਰਾਏ ਸਾਹਿਬ ਦਾ ਪਿੰਡ ਹੈ ਤੇ ਕਈ ਵਾਰੀ ਆਉਣ ਦਾ ਮੌਕਾ ਮਿਲਿਆ। ਤੇ ਬਾਕੀ ਸਾਡੇ ਭਰਾ ਪੰਚ ਸਾਹਿਬ ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਅੱਜ ਇਕੱਠੇ ਹੋਏ ਹੋ। ਤੇ ਵਾਕਈ 2 ਸਾਲ ਦੇ ਵਿੱਚ ਜੋ ਇਸ ਗਵਰਨਮੈਂਟ ਨੇ ਕੰਮ ਕੀਤੇ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਨੇ।
ਚਾਹੇ ਗੱਲ ਕਰੀਏ ਆਪਾਂ ਜੌਬ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਚਾਹੇ ਹੈਲਥ ਦੀ ਗੱਲ ਕਰੀਏ, ਅੱਜ ਸਹੀ ਮਾਇਨਿਆਂ 'ਚ ਜੋ ਕੰਮ ਇਸ ਗਵਰਨਮੈਂਟ ਨੇ ਕੀਤੇ ਹੈ, ਭਗਵੰਤ ਮਾਨ ਜੀ ਨੇ ਕੀਤੇ ਹੈ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਦੋ ਇੱਥੇ ਚੀਫ ਮਿਨਿਸਟਰ ਬਣਦੇ ਰਹੇ, ਕੈਪਟਨ ਵੀ ਬਣਦੇ ਰਹੇ, ਬਾਦਲ ਸਾਹਿਬ ਵੀ ਬਣਦੇ ਰਹੇ ਹੈ, ਪਰ ਕਿਸੇ ਵੀ ਚੀਫ ਮਿਨਿਸਟਰ ਨੇ ਇਹ ਨਹੀਂ ਦੇਖਿਆ ਵੀ ਕਿਸਾਨ ਨੂੰ ਪਾਣੀ ਕਿੰਨਾ ਚਾਹੀਦਾ, ਕਿ ਕਿਸਾਨ ਨੂੰ ਲਾਈਟ ਕਿੰਨੀ ਚਾਹੀਦੀ, ਬਿਜਲੀ ਕਿੰਨੀ ਚਾਹੀਦੀ ਹੈ। ਅੱਜ ਜਦੋਂ ਕਿਸਾਨ ਸਾਡਾ ਖੇਤਾਂ ਵਿੱਚ ਜਾਂਦਾ ਏ ਤਾਂ ਖੇਤਾਂ 'ਚ ਜਾ ਕੇ ਜਦੋਂ ਮਰਜ਼ੀ ਉਹ ਬਟਨ ਦਬਾ ਕੇ ਆਪਦੇ ਖੇਤਾਂ ਨੂੰ ਪਾਣੀ ਲਾ ਸਕਦਾ ਤੇ ਬਹੁਤ ਵਧੀਆ ਉਪਰਾਲਾ ਸਰਕਾਰ ਨੇ ਕੀਤਾ ਏ। ਜਿਵੇਂ ਅੱਜ ਜਿਹੜਾ ਜ਼ੀਰੋ ਬਿੱਲ ਹੈ ਮਿਲ ਰਿਹਾ ਹੈ, ਉਹਦੇ ਨਾਲ ਜਿਹੜੀ ਸਾਡੀ ਐਜੂਕੇਸ਼ਨ ਹੈ ਬੱਚਿਆਂ ਦੀ, ਉਹ ਬਹੁਤ ਵਧੀਆ ਹੋ ਰਹੀ ਹੈ। ਬਾਕੀ ਜਿਵੇਂ ਘੱਟੋ ਘੱਟ 6 ਦੇ ਕਰੀਬ ਇੱਥੇ ਮੁਹੱਲਾ ਕਲੀਨਿਕ ਬਣੇ ਨੇ ਤੇ ਮੁਹੱਲਾ ਕਲੀਨਿਕ ਵਿੱਚ ਘੱਟੋ ਘੱਟ 80 ਦੇ ਕਰੀਬ ਜਿਹੜੀ ਮੈਡੀਸਨ ਦਵਾਈਆਂ ਮਿਲਦੀਆਂ ਨੇ, ਉਹ ਵੀ ਸਰਕਾਰ ਅੱਜ ਦੇ ਰਹੀ ਹੈ। ਇਹ ਹਿਸਟਰੀ 'ਚ ਰਿਕਾਰਡ ਹੈ, 2 ਸਾਲ ਦੇ ਵਿੱਚ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, 43,000 ਦੇ ਕਰੀਬ ਜਿਹੜੀ ਨੌਕਰੀਆਂ ਦਿੱਤੀਆਂ ਨੇ, ਉਹ ਵੀ ਭਗਵੰਤ ਮਾਨ ਜੀ ਸਰਕਾਰ ਦਾ ਬਹੁਤ ਵੱਡਾ ਦੇਣ ਹੈ, ਕਿਉਂਕਿ ਪਹਿਲਾਂ ਵਾਅਦਾ ਕੀਤਾ ਵੀ ਜੌਬ ਦੇਵਾਂਗੇ, ਅਸੀਂ ਐਜੂਕੇਸ਼ਨ ਦੇਵਾਂਗੇ, ਚੰਗਾ ਹੈਲਥ, ਚੰਗੀ ਸਿਹਤ। ਤੁਹਾਡੇ ਵਾਅਦੇ ਕਰਨ ਪੂਰੇ ਜਾਣ ਦਾ ਵੀ ਮੈਂ ਜੋ ਕਿਹਾ ਮੈਂ ਕਹਾਂ, 9 ਵਾਅਦੇ ਸਰਕਾਰ ਨੇ ਪੂਰੇ ਕੀਤੇ ਹੈ, ਹਲੇ ਇੱਕ ਵਾਅਦਾ ਇਹ ਰਹਿ ਗਿਆ। ਤੇ ਬਾਕੀ ਜਿਹੜੀਆਂ ਜੌਬ ਨੇ, ਨੌਕਰੀਆਂ ਨੇ, ਉਹ ਆਉਣ ਵਾਲੇ ਟਾਈਮ 'ਚ, ਹਾਲੇ ਕੋਡ ਆਫ ਕੰਡਕਟ ਲੱਗਿਆ, ਵੋਟਾਂ ਪੈ ਰਹੀਆਂ ਨੇ ਤੇ ਉਹ ਵੀ ਡੇਢ ਮਹੀਨੇ ਦੇ ਵਿੱਚ, ਡੇਢ ਜਾਂ ਪੌਣੇ ਦੇ ਮਹੀਨੇ ਦੇ ਵਿੱਚ ਉਹ ਵੀ ਜੋ ਤੁਹਾਡੇ ਕੰਮ ਨੇ ਉਹ ਵੀ ਜਲਦੀ ਤੋਂ ਜਲਦੀ ਉਹ ਸ਼ੁਰੂ ਹੋਣਗੇ, ਤਾਂ ਕਿ ਆਪਾਂ ਜਿਹੜਾ ਪੰਜਾਬ ਦਾ ਵਿਕਾਸ ਹੈ, ਚਾਹੇ ਗੱਲ ਕਰੀਏ ਆਹ ਰੋਡ ਸੀਗੀ, ਅਸੀਂ ਜਦੋਂ 2-2.5 ਸਾਲ ਪਹਿਲਾਂ ਆਉਂਦੇ ਸੀ, ਕਈ ਪੈਲ ਜਾਂ ਮਲੌਦ ਅਸੀਂ ਗੇੜਾ ਮਾਰਨਾ, ਤਾਂ ਜਿਹੜਾ ਬੀਜੇ ਤੋਂ ਪੈਲ ਤੋਂ ਰੋਡ ਆਉਂਦਾ, ਪੈਲ ਲਈ ਰੋਡ ਆਉਂਦਾ ਸੀ ਜਾਂ ਪੈਲ ਤੋਂ ਮਲੌਦ ਜਾਂਦਾ ਸੀ ਜਾਂ ਮਲੌਦ ਤੋਂ ਆਪਣਾ ਰਾੜਾ ਸਾਹਿਬ ਵਾਲਾ ਰੋਡ, ਤੁਹਾਡਾ ਕਢਾਣੀ ਵਾਲਾ ਰੋਡ, ਇਹਦੀ ਬਹੁਤ ਮਾੜੀ ਹਾਲਤ ਸੀਗੀ। ਅਸੀਂ ਰੋਡ ਤੇ ਚੜ੍ਹਦੇ ਨਹੀਂ ਸੀ, ਉੱਪਰ ਨੂੰ ਘੁੰਮ ਕੇ ਆਉਂਦੇ ਸੀ ਵੀ ਰੋਡ ਦਾ। ਮੈਂ MLA ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਰੋਡ ਬਣਾਈ ਹੈ। ਰੋਡ ਬਣਾ ਕੇ ਜਿੰਨੀਆਂ ਰੋਡ ਇਹਨਾਂ ਬਣਾਈਆਂ ਨੇ, ਵਾਕਈ ਬੜੀ ਸ਼ਲਾਘਾਯੋਗ, ਕਿਉਂਕਿ ਰੋਡ ਤੇ ਕਈ ਐਕਸੀਡੈਂਟ ਹੁੰਦੇ ਸੀ, ਕਈ ਮੌਤਾਂ ਵੀ ਇੱਥੇ ਰੋਡ ਤੇ ਹੋਈਆਂ ਨੇ। ਤੇ ਬਾਕੀ ਆਉਣ ਵਾਲੇ ਟਾਈਮ 'ਚ ਜੋ ਵੀ ਕੰਮ ਨੇ ਉਹ ਆਪਾਂ ਪਹਿਲ ਦੇ ਆਧਾਰ ਤੇ ਕਰਨੇ ਆ। ਜਿਵੇਂ ਕੱਚੇ ਮਕਾਨਾਂ ਦੇ ਪੈਸੇ ਉਹ ਸੈਂਟਰ 'ਚੋਂ ਆਉਂਦੇ ਆ, ਕਈ ਵਾਰੀ ਆਪਾਂ ਗੁੱਸਾ ਕਿਹਦੇ ਕੱਢਦੇ ਆ? ਜਾਂ ਸਰਪੰਚ ਤੇ ਕੱਢਦੇ ਆ ਜਾਂ ਗੁੱਸਾ ਕੱਢਦੇ ਆ MLA ਦੇ, ਵੀ ਜਿਹੜੇ ਸਾਡੇ ਪੈਸੇ ਕੱਚੇ ਮਕਾਨਾਂ ਦੇ ਪੈਸੇ ਨਹੀਂ ਆਏ। ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਸਾਰੇ ਹੀ ਜਿਹੜੇ ਪੈਸੇ ਆਉਂਦੇ ਆ, ਇਹ ਆਉਂਦੇ ਆ ਮੋਦੀ ਤੋਂ, ਮੋਦੀ ਸਰਕਾਰ ਤੋਂ ਆਉਂਦੇ ਆ, ਬੀਜੇਪੀ ਸਰਕਾਰ ਤੋਂ। ਉਹਨਾਂ 10 ਘੱਟੋ ਘੱਟ 6 ਸਾਲ ਦੇ ਕਰੀਬ ਜਿਹੜੇ ਪੈਸੇ ਸਾਡੇ ਪੰਜਾਬ ਨੂੰ, ਸਾਡੀਆਂ ਭੈਣਾਂ ਨੂੰ ਬਣਦੇ ਸੀਗੇ, ਉਹ ਪੈਸੇ ਪ੍ਰੋਪਰ ਇੱਥੇ ਆਏ ਨਹੀਂਗੇ, ਕੱਚੇ ਮਕਾਨਾਂ ਦੇ ਪੈਸੇ। ਜੇ ਤੁਸੀਂ ਆਪ ਕੇ ਭੇਜਦੇ ਹੋ, ਚਾਹੇ ਨਰੇਗਾ ਦੀਆਂ ਜਿੰਨੀਆਂ ਥੋੜੀ ਡਿਮਾਂਡ ਹੈ, ਜਿੰਨੀ ਤਨਖਾਹ ਹੈ, ਤੇ ਉਹ ਨਰੇਗਾ ਵਾਲੀ ਇੱਕ ਥੋੜੇ ਕੱਚੇ ਮਕਾਨਾਂ ਦੀ ਜਿਹੜੀ ਡਿਮਾਂਡ ਹੈ, ਜਦੋਂ ਪਹਿਲਾਂ ਉੱਥੇ ਲੋਕ ਸਭਾ ਸੈਸ਼ਨ ਹੋਊਗਾ, ਸਭ ਤੋਂ ਪਹਿਲਾਂ ਮੈਂ ਤੁਹਾਡੀ ਇਹ ਨਰੇਗਾ ਵਾਲੀ ਗੱਲ ਤੇ ਜਿਹੜੀ ਕੱਚੇ ਮਕਾਨਾਂ ਦੀ ਜਿਹੜੀ ਪੇਮੈਂਟ ਸਾਨੂੰ ਨਹੀਂ ਮਿਲਦੀ, ਉਹਦੀ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰਾਂਗਾ। ਤੇ ਬਾਕੀ ਕਿਉਂਕਿ ਸਾਡੀ ਭੈਣਾਂ ਦੀ ਗੱਲ ਕਰਨੀ ਬਣਦੀ ਹੈ, ਕਿਉਂਕਿ ਇਹਨਾਂ ਨੇ ਆਪਦਾ ਘਰ ਚਲਾਉਣਾ ਹੁੰਦਾ। ਆਪਣੇ ਸੈਂਟਰ ਨੇ ਆਪਣੇ ਨਾਲ ਵਿਤਕਰਾ ਕੀਤਾ, ਧੱਕਾ ਕੀਤਾ। ਇੱਕ ਵਾਰੀ ਜਿਵੇਂ ਆਪਾਂ 22 ਚ ਵੋਟਾਂ ਪਾਈਆਂ, 24 ਚ ਹੀ ਆਪਾਂ ਜਿਹੜੀ ਲੋਕ ਸਭਾ 'ਚ ਮੈਨੂੰ ਜਿਤਾ ਕੇ ਭੇਜੋ। ਜੇ ਆਪਾਂ 13 ਦੀਆਂ 13 ਸੀਟਾਂ ਇੱਥੋਂ ਜਿੱਤ ਕੇ ਜਾਵਾਂਗੇ, ਜਿਹੜੇ ਤੁਹਾਡੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਹੋਣਗੇ। ਘੱਟੋ ਘੱਟ ਆਰਟੀਐਫ ਦੇ ਜਿਹੜੇ ਪੈਸੇ ਹੈ, 8000 ਕਰੋੜ ਦੇ ਕਰੀਬ ਜਿਹੜਾ ਸਾਡੇ ਪੈਂਡਿੰਗ ਜਿਹੜੇ ਪੰਜਾਬ ਦੇ ਪੈਸੇ ਦਿੱਲੀ 'ਚ ਪਏ ਹੈ, ਜੇ ਅਸੀਂ ਜਿੱਤ ਕੇ ਜਾਵਾਂਗੇ, 8000 ਕਰੋੜ ਅਸੀਂ ਉੱਥੋਂ ਲੈ ਕੇ ਆਪਦੇ ਪੰਜਾਬ ਦੇ ਲੋਕਾਂ ਲਈ ਲਾਵਾਂਗੇ, ਆਪਣੀ ਭੈਣਾਂ ਲਈ ਲਾਵਾਂਗੇ, ਕਿਸਾਨਾਂ ਲਈ ਲਾਵਾਂਗੇ, ਮਜ਼ਦੂਰਾਂ ਲਈ ਲਾਵਾਂਗੇ, ਅਸੀਂ ਆਪਣੇ ਪਿੰਡਾਂ ਲਈ ਪੈਸਾ ਖਰਚਾਂਗੇ। ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ 'ਚੋਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਬਾਕੀ ਇੱਕ ਵਿਸ਼ਵਾਸ ਤੋਂ ਲੈਣਾ ਚਾਹੁੰਦਾ, ਇੱਕ ਇੱਕ ਵੋਟ ਤੁਸੀਂ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਪਾਈਏ, ਕਿਉਂਕਿ ਝਾੜੂ ਪਾਰਟੀ, ਮੈਂ ਕੁਝ ਗੱਲਾਂ ਭਗਵੰਤ ਮਾਨ ਜੀ ਬਾਰੇ ਕਹਾਂਗਾ, ਮੁੱਖ ਮੰਤਰੀ ਸਾਹਿਬ ਬਾਰੇ, ਕਿਉਂਕਿ ਕਈ ਗੱਲਾਂ ਤੁਹਾਨੂੰ ਪਤਾ ਨਹੀਂ ਹੁੰਦੀਆਂ, ਆਪਾਂ ਪੜ੍ਹਦੇ ਹਾਂ। ਭਗਵੰਤ ਮਾਨ ਸਾਡਾ ਬੜਾ ਇਮਾਨਦਾਰ ਮੁੱਖ ਮੰਤਰੀ ਪਹਿਲੀ ਵਾਰ ਮਿਲਿਆ, ਜਿਨ੍ਹਾਂ 2 ਸਾਲ ਦੇ ਵਿੱਚ ਆਪਦੇ ਘਰ ਨੂੰ ਸਫੈਦੀ ਵੀ ਨਹੀਂ ਕਰਾਈ। ਨਹੀਂ ਤਾਂ 2 ਸਾਲ ਦੇ ਵਿੱਚ ਲੋਕੀ ਬੰਗਲੇ ਖੜੇ ਕਰ ਦਿੰਦੇ, ਆਪਣੀ ਕੋਠੀਆਂ ਖੜੀਆਂ ਕਰ ਦਿੰਦੇ, ਵੱਡੀਆਂ ਵੱਡੀਆਂ ਕਾਰਾਂ ਲੈ ਕੇ ਆਉਂਦੇ ਨੇ। ਪਰ ਇਹ ਭਗਵੰਤ ਮਾਨ ਮੁੱਖ ਮੰਤਰੀ ਪਹਿਲੀ ਵਾਰ ਆਪਾਂ ਨੂੰ ਮਿਲਿਆ ਜਿਹੜਾ ਇਮਾਨਦਾਰੀ ਮੁੱਖ ਮੰਤਰੀ ਮਿਲਿਆ। ਕਈ ਵਾਰੀ ਸਾਡੀ ਬੀਬੀਆਂ ਕਹਿ ਜਾਂਦੀਆਂ ਨੇ ਵੀ ਸਾਨੂੰ ਇਹ ਕੰਮ, ਹਲੇ 2 ਸਾਲ ਸਰਕਾਰ ਨੂੰ ਪਏ ਆ, 3 ਸਾਲ ਪਏ ਆ, ਜਿਹੜੇ ਤੁਹਾਡੇ ਕੰਮ ਹੈ ਉਹ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੰਨਾ ਕਹਿੰਦਾ ਮਾਫੀ ਚਾਹੁੰਦਾ, ਇੱਕ ਭਰੋਸਾ ਲੈਣਾ ਚਾਹੁੰਦਾ ਵੀ ਇੱਕ ਇੱਕ ਵੋਟ ਤੁਸੀਂ ਝਾੜੂ ਨੂੰ ਪਾਓ ਤਾਂ ਕਿ ਆਪਾਂ ਪੰਜਾਬ ਨੂੰ ਤਕੜਾ ਕਰ ਸਕੀਏ, ਆਪਣੇ ਮੁੱਖ ਮੰਤਰੀ ਸਾਹਿਬ ਨੂੰ ਹੋਰ ਤਕੜਾ ਕਰੀਏ, ਕੇਜਰੀਵਾਲ ਸਾਹਿਬ ਨੂੰ ਤਕੜਾ ਕਰੀਏ, ਤਾਂ ਕਿ ਆਪਾਂ ਹੋਰ ਪੰਜਾਬ ਦੀ ਵੈਲਫੇਅਰ ਲਈ, ਪੰਜਾਬ ਦੇ ਲੋਕਾਂ ਦੇ ਕੰਮ ਦੀ ਆਪਾਂ ਕੰਮ ਕਰ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਹੱਥ ਖੜਾ ਕਰਕੇ ਸਾਰੇ ਹੀ ਆਮ ਆਦਮੀ ਪਾਰਟੀ ਜਿੰਦਾਬਾਦ ਦਾ ਨਾਅਰਾ ਲਾਈਏ ਤਾਂ ਕਿ ਆਪਾਂ ਪੰਜਾਬ ਨੂੰ ਹੋਰ ਤਰੱਕੀ ਵੱਲ ਲੈ ਕੇ ਜਾਈਏ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਾਡੇ ਐਮਐਲਏ ਸਾਹਿਬ ਜਿੰਦਾਬਾਦ! ਜਿੰਦਾਬਾਦ! ਸਾਡੀ ਲੀਡਰਸ਼ਿਪ ਜਿੰਦਾਬਾਦ! ਜਿੰਦਾਬਾਦ! ਸਾਡੀਆਂ ਭੈਣਾਂ ਜਿੰਦਾਬਾਦ! ਜਿੰਦਾਬਾਦ! ਤੁਸੀਂ ਸਾਰੇ ਜਿੰਦਾਬਾਦ ਜਿਹੜੇ ਅੱਜ ਪਹੁੰਚੇ ਹੋ। ਬਹੁਤ ਧੰਨਵਾਦ, thank you.
ਅਗਲੀ ਮੰਚ ਤੋਂ ਸਨਮਾਨ। ਬੋਲੇ ਸੋ ਨਿਹਾਲ। ਹਾਂਜੀ, ਇੱਕ ਵਾਰ ਫੇਰ ਮੰਚ ਵੱਲੋਂ ਸਮੁੱਚੀ ਹਾਜ਼ਰੀ ਸਵਾਗਤ, ਜੀ ਆਇਆਂ ਨੂੰ ਕਹਿੰਦੇ ਆ। ਕਿ ਯਾਦਗਾਰੀ ਤਸਵੀਰ। ਹਾਂਜੀ, ਮੀਡੀਆ ਕਰਮੀ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ, ਜਗਤਾਰ ਸਿੰਘ ਜੀ, ਸੰਜੀਵ ਲਹਿਲ ਜੀ ਅਤੇ ਹੋਰ ਮਮਤਾ ਜੀ ਜੀ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸਤਨਾਮ ਸਿੰਘ SHO ਪੈਲ, ਉਹ ਵੀ ਤਕਰੀਬਨ ਲੰਮੇ ਸਮੇਂ ਤੋਂ ਡਿਊਟੀਆਂ ਨਿਭਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਮੰਚ ਵੱਲੋਂ। ਹਾਂਜੀ, ਸਰਦਾਰ ਬੂਟਾ ਸਿੰਘ ਰਾਣੋ ਚੇਅਰਮੈਨ ਸਾਹਿਬ ਅਤੇ ਸਰਦਾਰ ਕਰਨ ਸਿੰਘ ਸੋੜਾ ਚੇਅਰਮੈਨ ਸਾਹਿਬ, ਉਹ ਵੀ ਸਨਮਾਨ ਪ੍ਰਾਪਤ ਕਰਨ। ਬੋਲੇ ਸੋ ਨਿਹਾਲ।